ਆਲਟੋ ਗੱਡੀ ਦੇ ਵਿੱਚ ਸਵਾਰ
ਲੈ ਕੇ ਆਇਆ ਤਾਂ ਇਸ ਦਾ ਹਜੇ ਖੁਲਾਸਾ ਨਹੀਂ ਹੋਇਆ। ਬਲਕ ਕੁਆਂਟੀਟੀ ਦੇ ਵਿੱਚ ਮਾਤਰਾ ਮਿਲੀ ਸੀਗੀ, ਜਿਸ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਆਲਟੋ ਗੱਡੀ ਦੇ ਵਿੱਚ ਵਿਅਕਤੀ ਮੌਜੂਦ ਸੀ।
ਭਾਜੀ, ਖੜਾ ਲਓ ਇਹਨੂੰ ਕਿਹੜਾ। ਓਏ ਓਏ ਭਾਜੀ, ਭਾਜੀ ਇੱਕ ਮਿੰਟ।
ਨੰਗਲ ਵਿੱਚ ਪੁਲਿਸ ਨੇ ਹਿਰਾਸਤ
ਹਾਂਜੀ ਸਰ।
ਜੈ ਹਿੰਦ ਜੀ। ਇੱਕ ਜਿਹੜਾ ਨ- ਅ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜੀ ਆਪਾਂ ਅਮ, ਵਿਸ਼ੇਸ਼ ਮੁਹਿੰਮ ਚਲਾਈ ਹੈ ਪੰਜਾਬ ਸਰਕਾਰ ਵੱਲੋਂ, ਉਹਦੇ ਸਬੰਧ ਦੇ ਵਿੱਚ ਇੱਕ ਐਫ ਆਈ ਆਰ ਨੰਬਰ ਅੜਤਾਲੀ ਬਟਾ ਚੌਵੀ ਆਪਾਂ ਦਰਜ ਰਜਿਸਟਰਡ ਕੀਤੀ ਹੈ। ਇਹ ਪਰਸੋਂ ਕੀਤੀ ਸੀ ਐਫ ਆਈ ਆਰ, ਤੇ ਇਹਦੇ ਵਿੱਚ ਅੜਤਾਲੀ ਬਟਾ ਪੱਚੀ, ਸੌਰੀ, ਚੌਵੀ ਬੋਲ ਹੋ ਗਿਆ ਸੀ, ਅੜਤਾਲੀ ਬਟਾ ਪੱਚੀ। ਇਹਦੇ ਵਿੱਚ ਅਮਨਦੀਪ ਸਿੰਘ ਸਨ of Tara Singh, ਪਿੰਡ ਛੋਟੇਵਾਲ ਦਾ ਜਿਹੜਾ ਵਿਅਕਤੀ ਸੀ, ਇਹਨੂੰ ਗ੍ਰਿਫਤਾਰ ਕੀਤਾ ਕਿ ਜਿਹੜਾ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਕਮਰਸ਼ੀਅਲ ਕੁਆਂਟੀਟੀ ਦੀ ਕੀਤੀ ਹੈ ਜੀ, ਮਤਲਬ ਹੈਵੀ ਕੁਆਂਟੀਟੀ ਦੇ ਵਿੱਚ, ਜਿਹੜੇ ਚ ਬਾਰਾਂ ਟੀਕੇ ਬਿਪਰੋਨੋਰਫਿਨ ਦੇ ਤੇ ਬਾਰਾਂ ਟੀਕੇ ਏਵਲ ਦੇ ਜਿਹੜੇ ਇਹ ਆਪਾਂ ਫੜੇ ਨੇ ਜੀ ਉਹਦੇ ਕੋਲੋਂ। ਇੱਕ ਆਲਟੋ ਕਾਰ ਦੇ ਵਿੱਚ ਸੀ ਜੀ ਤੇ ਏਐਸਆਈ ਕੇਸ਼ਵ ਕੁਮਾਰ ਸਮੇਤ ਆਪਣੀ ਟੀਮ ਦੇ ਪੁਲਿਸ ਪਾਰਟੀ ਦੇ ਗਸ਼ਤ ਕਰ ਰਿਹਾ ਸੀ, ਤਾਂ ਜੋਲੀ ਜਿਹੜਾ ਓਵਰਬ੍ਰਿਜ ਹੈ ਉਹ ਥੱਲੇ ਗੱਡੀ ਸਾਈਡ ਲਾ ਕੇ ਖੜਾ ਸੀ, ਤਾਂ ਚੈ- ਦੇਖਿਆ ਤਾਂ ਉੱਥੇ ਵਿੱਚ ਜਿਹੜੇ ਇੰਜੈਕਸ਼ਨਸ ਪਾਏ ਗਏ ਨੇ। ਤੇ ਉਸ ਤੋਂ ਬਾਅਦ ਕਰਦੀ ਕਾਰਵਾਈ ਕਰਦੇ ਹੋਏ ਅਹ ਸਾਡੇ ਇੰਚਾਰਜ ਸਾਹਿਬ, ਚੌਂਕੀ ਇੰਚਾਰਜ ਨੇਆ ਨੰਗਲ ਵੱਲੋਂ ਜਿਹੜੀ ਅਗਲੀ ਤਫਤੀਸ਼ ਹੈ ਜਿਹੜੀ ਅਮਲ 'ਚ ਲਿਆਂਦੀ ਹੈ, ਤਾਂ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਜੁਡੀਸ਼ੀਅਲ ਰਿਮਾਂਡ।
ਇਸ ਤੇ ਹੋਰ ਵੀ ਮਾਮਲੇ ਹੈਗੇ ਪਤਾ?
ਫਿਲਹਾਲ ਪਹਿਲਾਂ ਨਹੀਂ ਹੈ, ਹਲੇ ਚੈੱਕ ਕਰ ਰਿਹਾ, ਮੈਨੂੰ ਹਲੇ ਕੋਈ ਧਿਆਨ 'ਚ ਨਹੀਂ ਆਇਆ ਜੀ।
ਠੀਕ ਹੈ।
ਸਰ, ਨਾਮ ਦੱਸੋ ਤਾਂ ਪੂਰਾ, ਹੈ ਕਿੱਥੇ ਦਾ?
ਤੇ ਨਸ਼ਾ ਨਸ਼ੇ ਕਰਨ ਦਾ ਆਦੀ ਵੀ ਹੈਗਾ ਅਮਨਦੀਪ ਸਿੰਘ ਅਮਨੀ ਜੀ, ਸਨ of Tara Singh ji, ਛੋਟੇ ਵਾਲ ਦਾ ਜੀ।
ਇਹ ਕਿੱਥੇ ਰਹਿਣ ਵਾਲਾ? ਠੀਕ ਹੈ।
ਤੇ ਇਹਦੇ ਨਾਲ ਤਸਵੀਰ ਇੱਕ ਹੋਰ ਬੰਦੇ ਜੁੜੇ ਸੀ, ਕਿਹਨੂੰ ਦੇਣ ਚੱਲਿਆ ਸੀਗਾ, ਕੀ ਮਾਮਲਾ?
ਉਹ ਜਿਹੜੀ ਹੈਗੀ ਜੀ ਆਪਾਂ ਉਹ ਕਰ ਰਹੇ ਆ, ਪੁੱਛ ਗਿੱਛ ਕੀਤੀ ਹੈ ਤੇ ਜਿਹੜਾ ਹੈਗਾ ਇਹ ਥੋੜ੍ਹਾ ਜਿਹਾ ਕਿੱਥੋਂ ਲੈ ਕੇ ਆਇਆ, ਦੂਰ ਤੋਂ ਲੈ ਕੇ ਆਇਆ, ਉਹ ਬੰਦੇ ਦਾ ਹਲੇ ਇਹਨੂੰ ਨਾਂ ਨਹੀਂ ਪਤਾ ਹੈਗਾ, ਤਾਂ ਫਿਰ ਜਦੋਂ ਸਾਨੂੰ ਪਤਾ ਲੱਗਦਾ ਅੱਗੇ ਤੁਹਾਨੂੰ ਅਸੀਂ ਦੱਸਾਂਗੇ।
ਸਰ, ਕਿਹੜੀ ਗੱਡੀ ਨੰਬਰ?
ਇਹ ਪੀ ਬੀ ਤੀਹ ਜੇ ਅਠੱਤੀ ਬਵੰਜਾ ਜੀ, ਆਲਟੋ ਬਲੈਕ, ਪੀ ਬੀ ਤੀਹ ਜੇ।
ਇੱਕ ਵਾਰੀ ਫੇਰ ਬੋਲੋ। ਇਹ ਨਾਮ ਜੀ ਦਾ।
ਅਮਨਦੀਪ ਸਿੰਘ ਸਨ of Tara Singh, ਅਹ ਪਿੰਡ ਛੁੱਟੇ ਵਾਲਾ ਜੀ।
ਕਿੰਨਾ ਕਿੰਨੇ ਕਿੰਨੇ ਰਿਕਵਰੀ ਹੈ ਸਰ?
ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ
ਇਹ ਬਾਰਾਂ ਇੰਜੈਕਸ਼ਨ ਬਿਪਰੋਨੋਰਫਿਨ ਤੇ ਬਾਰਾਂ ਏਵਲ ਦੇ ਜੀ।
ਮਤਲਬ
ਫਸਟ ਕੇਸ ਹੈ ਕਿ ਕੋਈ ਪਹਿਲਾਂ ਵੀ ਸੀ ਇਹਦੇ ਤੇ?
ਨਹੀਂ, ਇਹਦੇ ਤੇ ਐਨਡੀਪੀਐਸ ਦਾ ਕੇਸ ਨਹੀਂ ਹੈ।
ਕਿੱਧਰੋਂ ਕਿੱਧਰ ਜਾ ਰਹੇ ਸੀ?
ਇਹ ਉਧਰੋਂ ਆ ਰਿਹਾ ਸੀ ਜੀ ਆਪਣੇ ਸੰਦੋਗੜ ਵੱਲ ਤੋਂ ਇੱਧਰ ਨੂੰ ਜੋਲੀ ਵੱਲ ਨੂੰ, ਉੱਥੇ ਖੜ- ਮਤਲਬ ਕਿ ਹੇਠੇ ਖੜਾ ਸੀ, ਮਤਲਬ ਜੋ ਪੁੱਛਗਿੱਛ ਚ ਆਇਆ ਹੋਇਆ ਦੱਸ ਰਿਹਾ ਜੀ।
ਅਜੇ ਇਹਨੇ ਦੱਸਿਆ ਨਹੀਂ ਕਿਹੜੇ ਕੈਮਿਸਟ ਤੋਂ ਕਿੱਥੇ ਮੈਡੀਸਨ ਕਿੱਥੋਂ ਲੈ ਗਿਆ।
ਨਹੀਂ, ਕੈਮਿਸਟ ਤੋਂ ਨਹੀਂ ਲੈ ਕੇ ਆਇਆ ਜੀ, ਕੋਈ ਨੂੰ ਬੰਦਾ ਦੇ ਗਿਆ ਸੀ ਪ੍ਰਾਈਵੇਟ, ਉਹਦਾ ਹਲੇ ਨਾਮ ਨਹੀਂ ਦੱਸਿਆ ਇਹਨੇ, ਫਿਰ ਆਪਾਂ ਪੁੱਛਗਿੱਛ ਕਰਦੇ ਹਾਂ।
ਸਰ, ਉਸੇ ਇਲਾਕੇ 'ਚ ਇੱਕ ਬੜਾ ਵੱਡਾ ਕ੍ਰਾਈਮ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ, ਨੌਜਵਾਨ ਪੈਟਰੋਲ ਪੰਪ ਤੇ ਮੁੰਡੇ ਕੁੱਟ ਰਹੇ, ਉਹਦੇ ਉੱਪਰ ਪੁਲਿਸ ਨੇ।